ਪਿੰਡ ਭਦੌੜ, ਭਦੌੜ ਤੋਂ ਅਸੀਂ ਆਏ ਹਾਂ। ਭਦੌੜ ਸਾਡੇ ਪਿੰਡ ਦੀ ਕੁੜੀ ਸੀ ਅਰਸ਼ਦੀਪ ਕੌਰ, ਉਸ ਨੂੰ ਤੁਹਾਡੇ ਬਠਿੰਡੇ ਦੇ ਵਿੱਚ ਇੱਥੇ ਵਿਆਹੀ ਸੀ। ਇੱਕ ਮਹੀਨਾ ਕਰੀਬ ਹੋਇਆ ਸੀ ਵਿਆਹੀ ਨੂੰ, ਉਸ ਦਾ ਸਹੁਰਿਆਂ ਵੱਲੋਂ ਕਤਲ ਕਰ ਦਿੱਤਾ ਗਿਆ। ਕਤਲ ਕਰਨ ਤੋਂ ਬਾਅਦ ਦੇ ਵਿੱਚ ਪੁਲਿਸ ਪ੍ਰਸ਼ਾਸਨ ਨੇ ਮਹੀਨਾ ਬੀਤ ਗਿਆ, ਹਜੇ ਤੱਕ ਬੰਦੇ ਗ੍ਰਿਫਤਾਰ ਨਹੀਂ ਕਰੇ ਗਏ। ਭੋਗ ਪੈ ਗਿਆ ਗੁੜੀਆ ਦਾ, ਸਾਰਾ ਕੁਝ ਹੋ ਗਿਆ, ਸਿਰਫ ਦੋ ਤਿੰਨ ਬੰਦੇ ਗ੍ਰਿਫਤਾਰ ਕਰਿਆ। ਜਿਹੜਾ ਮੁੱਖ ਦੋਸ਼ੀ ਆ, ਉਹਨੂੰ ਪੁਲਿਸ ਆ ਜਿਹੜੀ ਬਚਾ ਰਹੀ ਆ, ਉਹਨੂੰ ਗ੍ਰਿਫਤਾਰ ਨਹੀਂ ਕਰ ਰਹੀ। ਇਹ ਹੁਣ ਅਣਮਿੱਥੇ ਸਮੇਂ ਲਈ ਧਰਨਾ ਹੈ। ਜਿੰਨਾ ਟਾਈਮ ਸਾਨੂੰ ਕੋਈ ਸੀਨੀਅਰ ਅਫਸਰ ਆ ਕੇ ਇਹ ਗੱਲ ਨਹੀਂ ਕਹਿੰਦਾ ਕਿ ਅਸੀਂ ਉਹਨੂੰ ਲੈ ਕੇ ਆਉਨੇ ਆ, ਗ੍ਰਿਫਤਾਰ ਕਰਦੇ ਆ। ਜੇ ਪੁਲਿਸ ਨੇ ਗ੍ਰਿਫਤਾਰ ਬੰਦਾ ਕਰਨਾ ਹੋਵੇ, ਉਹ ਪਤਾਲ 'ਚ ਵੀ ਉਤਰ ਜਾਵੇ ਨਾ, ਪੁਲਿਸ ਤਾਂ ਵੀ ਕੱਢ ਲੈਂਦੀ ਹੈ। ਇਸ ਕਰਕੇ ਪੰਜਾਬ ਦਾ ਜਿਹੜਾ ਸਾਡੇ ਤੁਹਾਡੇ ਖਾਸ ਕਰਕੇ ਬਠਿੰਡੇ ਦਾ ਮਾਹੌਲ ਇੰਨਾ ਕੁ ਮਾੜਾ ਹੋ ਚੁੱਕਾ ਹੈ, ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਕੋਈ ਇਨਸਾਫ ਨਹੀਂ ਮਿਲ ਰਿਹਾ, ਕਿਉਂਕਿ ਇੱਕ ਕਤਲ ਹੋ ਜੇ ਤੇ ਜੇ ਕਾਤਲ ਨੂੰ ਨਹੀਂ ਫੜ ਸਕਦੇ ਤੇ ਫਿਰ ਉਹ ਦੂਜੀਆਂ ਗੱਲਾਂ ਤਾਂ ਕਿੱਥੇ ਰਹਿ ਗਈਆਂ? ਫਿਰ ਤਾਂ ਛੋਟੇ ਮੋਟੀਆਂ ਲੜਾਈਆਂ ਤਾਂ ਇਉਂ ਖਾ ਜਾਣਗੇ। ਸੋ ਇਸ ਕਰਕੇ ਸਾਡੀ ਪਹਿਲਾਂ ਤਾਂ ਅੱਜ ਅਸੀਂ ਪ੍ਰਸ਼ਾਸਨ ਨੂੰ ਬੇਨਤੀਆਂ ਕਰ ਕਰਕੇ ਥੱਕ ਗਏ ਸੀ, ਅੱਜ ਬੇਨਤਾ ਕਰਨ ਲਈ ਆਏ ਆ, ਸੰਗਤ ਆਈ ਹੈ ਬੇਨਤਾ ਕਰਨ ਲਈ, ਨਹੀਂ ਤਾਂ ਅਸੀਂ ਇਸ ਨੂੰ ਲੰਮੇ ਸਮੇਂ ਲਈ ਅਣਮਿੱਥੇ ਸਮੇਂ ਵਾਸਤੇ ਬੈਠੇ ਹਾਂ ਧਰਨੇ ਤੇ। ਮੇਨ ਜਿਹੜਾ ਕਾਰਨ ਸੀ ਉਹ ਦਾਜ ਦਾ ਸੀ ਵੀ ਦਾਜ ਨਹੀਂ ਸੀ ਲੈ ਕੇ ਆਈ। 12 ਲੱਖ ਰੁਪਏ ਦੀ ਡਿਮਾਂਡ ਸੀਗੀ ਵੀ 12 ਲੱਖ ਰੁਪਈਆ ਲੈ ਕੇ ਆ। ਬਾਕੀ ਜਿਹੜੇ ਮੰਨ ਲਓ ਹੋਰ ਹੁੰਦੀਆਂ, ਗੱਡੀ ਲਿਆ, ਬਾਹ ਫਲਾਨੀ ਗੱਡੀ ਲਿਆ, ਧਮਕੜੀ ਲਿਆ, ਇਹ ਜਿਹਾ ਬੜਾ ਕੁਛ ਸੀ। ਮੰਨ ਲਓ ਸਹੁਰਾ ਪਰਿਵਾਰ ਸੀ ਜਿਹੜਾ ਉਹ ਲਾਲਚੀ ਸੀ। ਥੋੜੇ ਟਾਈਮ ਮਹੀਨੇ 20 ਦਿਨ ਦੇ ਵਿੱਚ ਕੀ ਗੁੜੀਆ ਨੇ ਇੱਥੇ ਉਹ ਕਰਿਆ, ਉਹਨੇ ਕੋਈ ਚਾਅ ਨਹੀਂ ਹੰਢਾਇਆ, ਕੋਈ ਕੁਛ ਨਹੀਂ ਕੀਤਾ। ਜੇ ਇਹਨਾਂ ਦਾ ਜਿਹੜਾ ਇੱਕ ਰਿਸ਼ਤੇਦਾਰ ਹੈ, ਉਸ ਭਰਾ ਮੁੰਡੇ ਦਾ, ਉਹ ਮੁੰਡੇ ਦਾ ਭਰਾ ਵੱਡਾ, ਉਹ ਸੀਐਮ ਸਿਕਿਉਰਿਟੀ ਦੇ ਵਿੱਚ ਹੈ, ਇਹਨੂੰ ਮੁੱਖ ਮੰਤਰੀ ਦੇ ਸਿਕਿਉਰਿਟੀ ਅਫਸਰ ਆ ਜਿਹੜੇ ਉਹ ਬਚਾ ਰਹੇ ਆ। ਸੋ ਇਸ ਕਰਕੇ ਅਸੀਂ ਜਿਹੜਾ ਲੰਮਾ ਸੰਘਰਸ਼ ਹੈ ਲੀਕ ਕੇ ਆਏ ਆ। ਸਾਰੀਆਂ ਜਥੇਬੰਦੀਆਂ, ਰਾਜਨੀਤਿਕ ਪਾਰਟੀਆਂ ਦੇ ਆਗੂ ਸਾਹਿਬਾਨ ਵੀ ਤੇ ਜਥੇਬੰਦੀਆਂ ਦੇ ਆਗੂ ਸਾਹਿਬਾਨ ਵੀ ਆਪਣੇ ਸਾਰੇ ਜਥੇ ਦੇ ਨਾਲ ਆਏ ਵੇ ਆ। ਅਸੀਂ ਪੂਰਾ ਇੱਥੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਜਾਂਦੇ ਨਹੀਂ।
ਮੇਰਾ ਨਾਮ ਜੀ ਪ੍ਰਕਾਸ਼ ਸਿੰਘ ਆ ਜੀ, ਮੇਰਾ ਪਿੰਡ ਭਦੌੜ ਆ ਜੀ। ਇਹ ਮਾਮਲਾ ਜੀ ਸਾਡੇ ਮਤਲਬ ਮੇਰੀ ਭੈਣ ਸੀਗੀ ਜੀ ਇਹ ਅਰਸ਼ਦੀਪ ਕੌਰ, ਜਿਹਦਾ ਮਤਲਬ ਇਹਨਾਂ ਨੇ ਕਤਲ ਕਰ ਦਿੱਤਾ ਜੀ ਉਹਦੇ ਸਹੁਰਾ ਪਰਿਵਾਰ ਨੇ ਜੀ।
ਕਿੰਨੀ ਕੁ ਉਮਰ ਸੀ?
ਉਮਰ ਇਹਨਾਂ ਦੀ ਸਮਝ ਲਓ 22 ਸਾਲ ਦੀ ਸੀਗੀ ਜੀ। ਇਹ ਕਤਲ ਮਤਲਬ ਇਹਨਾਂ ਨੇ ਸਾਰੇ ਹੀ ਪਰਿਵਾਰ ਨੇ ਰਲ ਕੇ ਕੀਤਾ ਜੀ। ਇਹ ਵਿਆਹੀ ਸੀਗੀ ਜੀ ਇੱਥੇ।
ਸਿਰਫ 2 ਮਹੀਨੇ ਹੋਏ।
2 ਮਹੀਨੇ ਮਤਲਬ 10 ਤਰੀਕ, 10ਵੇਂ ਮਹੀਨੇ ਦੀ 11 ਤਰੀਕ ਦੇ ਇਹਨਾਂ ਦੀ ਮਤਲਬ ਮੈਰਿਜ ਹੋਈ ਹੈ ਜੀ। ਤੇ ਉਸ ਟਾਈਮ ਤੋਂ ਲੈ ਕੇ ਹੁਣ ਤੱਕ ਦੇਖ ਲਓ ਵੀ ਕਿੰਨਾ ਸਮਾਂ ਬਣਦਾ ਜੀ। ਇਹ ਇੰਨੇ ਸਮੇਂ ਦੇ ਵਿੱਚ ਵਿੱਚ ਇਹਨਾਂ ਨੇ ਜ਼ਾਲਮਾਂ ਨੇ ਕਤਲ ਕਰ ਦਿੱਤਾ ਮੇਰੀ ਭੈਣ ਦਾ ਜੀ। ਹਾਂਜੀ ਹਾਂ, ਮੁੱਖ ਦੋਸ਼ੀ ਨੂੰ ਗ੍ਰਿਫਤਾਰ ਕਰੇ, ਮੈਨੂੰ ਘੱਟੋ ਘੱਟ ਫਾਂਸੀ ਦੀ ਸਜ਼ਾ ਦਿੱਤੀ ਜਾਵੇ ਜੀ ਇਹੋ ਜਿਹੇ ਬੰਦੇ ਨੂੰ।
ਪੁਲਿਸ ਸਟੇਸ਼ਨ ਕੈਂਟ ਵਿਖੇ ਇੱਕ 112 ਨੰਬਰ ਮੁਕੱਦਮਾ ਦਰਜ ਹੈ 30/12/2024 ਦਾ, ਜਿਹਦੇ ਵਿੱਚ ਇੱਕ ਲੜਕੀ ਦੀ ਮੌਤ ਹੋ ਗਈ ਸੀ, ਸੁਸਾਈਡ ਕਰ ਲਿਆ ਸੀ ਉਹਨੇ। ਉਹਦੇ ਵਿੱਚ ਕੁੱਲ ਚਾਰ ਦੋਸ਼ੀ ਜਿਹੜੇ ਨੋਮੀਨੇਟ ਹੋਏ ਸੀ, ਜਿਨ੍ਹਾਂ ਵਿੱਚੋਂ ਅਸੀਂ ਤਿੰਨ ਦੋਸ਼ੀ ਹੈ ਉਹ ਅਰੈਸਟ ਕਰ ਚੁੱਕੇ ਹਾਂ। ਮੇਨ ਦੋਸ਼ੀ ਇੱਕ ਜਿਹੜਾ ਬਲਵਿੰਦਰ ਸਿੰਘ ਹੈ, ਉਹਦੀ ਗ੍ਰਿਫਤਾਰੀ ਬਾਕੀ ਹੈ। ਇਹਨੂੰ ਗ੍ਰਿਫਤਾਰੀ ਕਰਨ ਲਈ ਸਾਡੀਆਂ ਅਲੱਗ-ਅਲੱਗ ਟੀਮਾਂ ਬਣੀਆਂ ਹੋਈਆਂ, ਰੇਡਾਂ ਬਣੀਆਂ, ਜਿੱਥੇ ਜਿੱਥੇ ਸਾਨੂੰ ਕਲੂ ਮਿਲਦਾ ਉੱਥੇ ਅਸੀਂ ਰੇਡਾਂ ਕਰ ਰਹੇ ਹਾਂ।
ਤੁਸੀਂ ਦੱਸਿਆ ਵੀ ਸੁਸਾਈਡ ਕਰ ਲਿਆ ਸੀ, ਜਿਹੜੇ ਧਰਨਾ ਕਰ ਰਹੀ ਹੈ ਪਰਿਵਾਰਕ ਮੈਂਬਰ, ਉਹ ਕਹਿੰਦੇ ਵੀ ਕਤਲ ਕੀਤਾ ਗਿਆ ਸੀਗਾ।
ਦੇਖੋ, ਇਹ ਇੱਕ ਤਫਤੀਸ਼ ਦਾ ਮੈਟਰ ਹੈਗਾ, ਤਫਤੀਸ਼ ਹੋ ਰਹੀ ਹੈ। ਇਹ ਦੇਖੋ, ਜੇ ਉਹ ਪੀੜਤ ਪਰਿਵਾਰ ਹੈ, ਉਹਨਾਂ ਦੇ ਕੋਈ ਹੋ ਵੀ ਸਕਦਾ, ਕੋਈ ਐਲੀਗੇਸ਼ਨ ਵੀ ਹੋ ਸਕਦੇ ਆ, ਪਰ ਨਹੀਂ, ਜਾਣਬੁੱਝ ਕੇ ਕੋਈ ਪੁਲਿਸ ਐਸਾ ਕੰਮ ਨਹੀਂ ਕਰਦੀ। ਪੁਲਿਸ ਇਹਦੇ ਵਿੱਚ ਬੜਾ ਤਨਦੇਹੀ ਨਾਲ ਕੰਮ ਕਰ ਰਹੀ ਹੈ, ਟੀਮ ਬਣੀ ਹੋਈ ਹੈ। ਅੱਜ ਵੀ ਸਾਡਾ ਆਈਓ ਹੈ ਜਿਹੜਾ, ਉਹ ਰੇਡਾਂ ਰੂਡਾਂ ਕਰਨ ਗਏ।